Ritam news ਲਗਾਤਾਰ ਲੈ ਕੇ ਆ ਰਿਹਾ ਲੋਕਾਂ ਦੇ ਮੁੱਦੇ, ਪੰਜਾਬ ਦੇ ਮੁੱਦੇ, ਜਿਹੜੇ ਪੰਜਾਬ ਦੇ ਲੋਕਾਂ ਨਾਲ, ਪੰਜਾਬੀਆਂ ਨਾਲ ਜੁੜੇ ਸਿੱਧੇ ਮੁੱਦੇ ਨੇ, ਉਹਨਾਂ ਨੂੰ ਲੈ ਕੇ ਆ ਰਿਹਾ। ਔਰ ਜਿੱਥੇ ਆਪਾਂ ਇੱਕ ਪਿਛਲੇ ਦਿਨੀ ਇੱਕ ਮੁੱਦਾ ਉਠਾਇਆ ਸੀ ਕਿ ਪੰਜਾਬ ਰੋਡਵੇਜ਼ ਜਾਂ ਪਨਬਸ ਦੇ ਮੁਲਾਜ਼ਮ ਜਿਹੜੇ, ਉਹਨਾਂ ਦੀਆਂ ਕੀ ਦਿੱਕਤਾਂ ਨੇ, ਉਹਨਾਂ ਦੀਆਂ ਕਿਹੜੀਆਂ ਮੰਗਾਂ ਸੀ ਜਿਹੜੀਆਂ 3 ਸਾਲ ਪਹਿਲੇ ਖੜੀਆਂ ਸੀ ਔਰ ਅੱਜ ਵੀ ਖੜੀਆਂ ਨੇ। ਉੱਥੇ ਹੀ ਇੱਕ ਮੁੱਦਾ ਸਾਹਮਣੇ ਆਇਆ ਕਿ ਇੱਕ ਪਬਲਿਕ ਟਰਾਂਸਪੋਰਟ, ਜਿਹੜੀ ਕਿ ਪੰਜਾਬ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਮੁੱਖ ਤੌਰ ਤੇ ਪਬਲਿਕ ਟਰਾਂਸਪੋਰਟ ਮੰਨੀ ਜਾਂਦੀ ਹੈ, ਉਸ ਟਰਾਂਸਪੋਰਟ ਦੇ ਹਾਲਾਤ ਕੀ ਨੇ। ਅੱਜ ਉਸ ਮੁੱਦੇ ਨੂੰ ਲੈ ਕੇ ਗੱਲ ਕਰਾਂਗੇ ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ। ਪੰਜਾਬ ਸਰਕਾਰ ਫ੍ਰੀ ਸਫ਼ਰ ਦਾ ਇੱਕ ਦਾਅਵਾ ਕਰਦੀ ਹੈ, ਫ੍ਰੀ ਸਫ਼ਰ ਦੇ ਰਹੀ ਹੈ ਲੇਡੀਜ਼ ਨੂੰ, ਔਰ ਖਾਸ ਕਰਕੇ ਜਿਹੜੇ ਪੰਜਾਬ ਦੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹ ਵੀ ਇਸੇ ਬੱਸ ਦੇ ਵਿੱਚ ਫ੍ਰੀ ਸਫ਼ਰ ਕਰਦੇ ਨੇ, ਚਾਹੇ ਉਹਨਾਂ ਦਾ ਡਿਪਾਰਟਮੈਂਟ ਬਾਅਦ ਦੇ ਵਿੱਚ ਉਹਨੂੰ ਪੇ ਆਫ ਕਰਦਾ ਜਾਂ ਉਹ ਕੀ ਟਰਮਸ ਨੇ, ਲੇਕਿਨ ਬਹੁਤ ਇੰਪੋਰਟੈਂਟ ਪਬਲਿਕ ਟਰਾਂਸਪੋਰਟ ਹੈ। ਤੁਸੀਂ ਪਬਲਿਕ ਟਰਾਂਸਪੋਰਟ ਚਲਾਉਣ ਵਾਲੇ ਹੋ, ਸਫ਼ਰ ਕਰਨ ਵਾਲੇ ਅਸੀਂ ਲੋਕ ਹਾਂ। ਕੀ ਅੱਜ ਹਾਲਾਤ ਨੇ ਇਸ ਪਬਲਿਕ ਟਰਾਂਸਪੋਰਟ?
ਹਾਲਾਤ ਸਰ ਇੱਥੋਂ ਤੱਕ ਚੱਲ ਗਏ ਆ ਕਿ ਜਿਹੜੀ ਰੋਡਵੇਜ ਉਹ ਖਤਮ ਹੋਣ ਤੇ ਆ ਗਈ, ਕਿਉਂਕਿ ਇਹੋ ਜਿਹੇ ਹਾਲਾਤ ਬਣ ਗਏ ਆ ਕਿ ਰੋਡਵੇਜ 'ਚ ਗਾੜੀ ਕੋਈ ਗੱਡੀ ਨਹੀਂ ਅਜੇ ਪੈ ਰਹੀ, ਤੇ ਪੈ ਰਹੀ ਹੈ ਤੇ ਪ੍ਰਾਈਵੇਟ ਇੱਕ ਕੰਪਨੀ ਤਰ੍ਹਾਂ ਪਨਬੱਸ ਇੱਕ, ਉਹਦੇ 'ਚ ਗੱਡੀਆਂ ਪੈ ਰਹੀਆਂ ਵਾ। ਉਹ ਵੀ ਬੜੇ ਹਾਲਾਤ ਮਾੜੇ ਆ। ਹੁਣ ਜਿਸ ਤਰ੍ਹਾਂ ਸਫਲ ਸਹੂਲਤ ਜਿਹੜੀ ਫ੍ਰੀ ਦਿੱਤੀ ਆ, ਉਹਦੇ ਵਿੱਚ ਇਹ ਆ ਕਿ ਸਰਕਾਰ ਪੈਸੇ ਨਹੀਂ ਦਿੰਦੀ। ਸਪੇਅਰ ਪਾਰਟ ਨੂੰ ਗੱਡੀਆਂ ਖਲੋਤੀਆਂ, ਵਿੱਚ ਸੀਟਾਂ ਵੜ ਕੇ ਦੇਖ ਲਓ ਜਿਹੜੀ ਮਰਜ਼ੀ ਗੱਡੀ 'ਚ, ਇੱਥੋਂ ਤੱਕ ਕੱਪੜਾ ਲਿਆਉਣ ਲਈ ਪੈਸੇ ਨਹੀਂ। ਇੱਦਾਂ ਦਾ ਕੰਮ ਚੱਲਣ ਡਿਆ ਵਾ। ਇਸ ਕਰਕੇ ਕੰਮ ਇਹ ਜ਼ਿਆਦਾ ਚੱਲਣਾ ਨਹੀਂ ਇੱਦਾਂ ਵੈਸੇ, ਕਿਉਂਕਿ ਰੋਡ 'ਤੇ ਜਿੰਨਾ ਚਿਰ ਗੱਡੀਆਂ ਨਾ ਆਉਣਗੀਆਂ। ਹੁਣ ਸਾਡੇ ਕੰਡਕਟਰ ਡਰਾਈਵਰ ਜਿਹੜੇ ਉਹ ਪਰੇਸ਼ਾਨ ਹੋ ਜਾਂਦੇ ਆ, 120-30 ਸਵਾਰੀਆਂ ਹੋ ਜਾਂਦੀਆਂ, ਕੋਈ 52 ਸੀਟਰ ਗੱਡੀ ਆ, ਫਿਰ ਕੰਡਕਟਰ ਦੀ ਜੇ ਕੋਈ ਇੰਨੀਆਂ ਸਵਾਰੀਆਂ 'ਚ ਕੋਈ ਗਲਤੀ ਨਾਲ ਰਹਿ ਵੀ ਜਾਂਦੀ ਆ ਕੋਈ ਸਵਾਰੀ ਕੱਟਣ ਵਾਲੀ, ਕਿਉਂਕਿ ਇੰਨੀਆਂ, ਹਾਂ, ਟਿਕਟ ਕੱਟਣ ਵਾਲੀ, ਹਾਂਜੀ, ਤੇ ਫਿਰ ਇੰਸਪੈਕਟਰ ਆਣ ਕੇ ਰਿਪੋਰਟ ਕਰਦੇ ਉਹਦੀ, ਹੈ ਨਾ।
ਟਿਕਟ ਕੱਟਣ ਵਾਲੀ, ਚਾਹੇ ਉਹ ਫ੍ਰੀ ਵਾਲੀ ਹੋਵੇ,
ਇਸ ਤਰ੍ਹਾਂ ਦੀ ਬਹੁਤ ਵੱਡੀਆਂ ਦਿੱਕਤਾਂ ਵਾ ਜਿਹੜੀਆਂ, ਤੇ ਜਾਂ ਰਸਤੇ 'ਚ ਕੋਈ ਨਾ ਹੀ ਸਵਾਰੀ ਚੜ੍ਹਾਈਏ, ਕਿਉਂਕਿ ਅੱਗੇ ਤਾਂ ਫੁੱਲ ਹੁੰਦੀ ਆ, ਤੇ ਜੇ ਨਾ ਚੜ੍ਹਾਈਏ ਤਾਂ ਫਿਰ ਲੋਕ ਸਾਡੇ ਨਾਲ ਲੜਦੇ ਆ। ਕਾਰਨ ਤਾਂ ਇਹ ਹੈ ਕਿ ਸਾਨੂੰ ਕੋਈ ਇਹ ਤਕਲੀਫ ਨਹੀਂ ਹੈਗੀ ਫ੍ਰੀ ਸਫ਼ਰ ਦੇਣ 'ਚ, ਸਾਨੂੰ ਵਧੀਆ, ਸਾਡੇ ਹੀ ਭੈਣ ਭਰਾ ਵਾ ਉਹ। ਕਾਰਨ ਇਹ ਹੈ ਕਿ ਗੱਡੀਆਂ ਪਬਲਿਕ ਵਾਸਤੇ, ਜਿੰਨੀ ਪਬਲਿਕ ਹੈ ਨਾ, ਉਹਦੇ ਵਾਸਤੇ 10,000 ਗੱਡੀ ਚਾਹੀਦੀ ਸਾਨੂੰ।
ਜੇ ਸਹੀ
ਮਤਲਬ ਫਲੀਟ ਨਹੀਂ ਹੈਗਾ ਅੱਜ, ਜਿਹੜਾ ਫਲੀਟ ਸੀ ਉਹ ਫਲੀਟ ਨਹੀਂ ਹੈਗਾ।
ਨਹੀਂ ਹੈਗਾ ਫਲੀਟ, ਇਸ ਕਰਕੇ ਗਾਂਹ ਗੱਡੀ ਦਾ ਅਜੇ ਕੋਈ ਅਸਾਰ ਵੀ ਨਹੀਂ ਹੈਗਾ ਕਿ ਗੱਡੀਆਂ ਆਉਂਦੀਆਂ। ਰੋਡਵੇਜ ਤੇ ਤੁਸੀਂ ਭੁੱਲ ਜਾਓ ਨਾ, ਰੋਡਵੇਜ ਤੇ ਕੋਈ ਗੱਡੀ ਨਹੀਂ ਪਾ ਰਹੇ। ਜੇ ਦੇ ਵੀ ਰਹੇ ਤਾਂ ਉਹਨੂੰ ਕੰਡਮ ਕਰਕੇ ਦੇ ਰਹੇ ਆ।
ਪਨ ਬੱਸ ਆ ਜਾਂ PRTC।
ਬਾਕੀ ਗੱਲ ਇਹ ਆ ਕਿ ਭਰਤੀ ਜਿਹੜੀ ਆ ਠੇਕੇਦਾਰੀ ਸਿਸਟਮ ਤੇ ਸਾਰੀ ਹੋ ਰਹੀ ਆ, ਕਿਉਂਕਿ 12-12 ਸਾਲ, 13-13 ਸਾਲ ਲੋਕਾਂ ਨੂੰ ਹੋ ਗਏ ਆ ਇਹ ਆਸ ਤੇ ਕਿ ਸਾਨੂੰ ਪੱਕਿਆਂ ਕਰਨਗੇ। ਹੁਣ ਤੱਕ ਇੱਥੋਂ ਤੱਕ ਹੈ ਕਿ ਜਿਹੜੀ ਭਰਤੀ ਕੀਤੀ ਵੀ ਇਹਨਾਂ ਟੈਸਟ ਲੈ ਕੇ ਹੀ ਸਭ ਕੁਝ ਕੀਤਾ ਵਾ, ਪਰ ਅਜੇ ਤੱਕ ਉਹਨਾਂ ਨੂੰ ਕੋਈ ਅਸਾਰ ਹੀ ਨਹੀਂ ਹੈਗਾ ਕਿ ਅਸੀਂ ਪੱਕੇ ਹੋਵਾਂਗੇ। ਜੇ ਪੱਕੇ ਨਹੀਂ ਤਾਂ ਕਮ ਸੇ ਕਮ ਉਹਨਾਂ ਨੂੰ ਤਨਖਾਹਾਂ ਹੀ ਬਰਾਬਰ ਦੇ ਦੇਣ, ਕਮ ਸੇ ਕਮ ਉਹਨਾਂ ਦਾ ਖਰਚੇ ਚੱਲ ਜਾਣ, ਹੈ ਨਾ।
ਬਿਲਕੁਲ ਇਹ ਮੁੱਦਾ, ਹਾਂ ਬਿਲਕੁਲ ਇਹ ਮੁੱਦਾ ਪਹਿਲੇ ਚੁੱਕਿਆ ਆਪਾਂ, ਇਹ ਬੜਾ ਇੰਪੋਰਟੈਂਟ ਮੁੱਦਾ ਹੈ ਕਿ ਪੱਕੇ ਨਹੀਂ, ਪੱਕੇ ਵੀ ਨਹੀਂ ਹੋ, ਬੱਸ ਵੀ ਤੁਸੀਂ ਚਲਾ ਰਹੇ ਹੋ ਤੇ ਬੱਸ ਦੀ ਹਾਲਾਤ ਕਿੱਦਾਂ ਦੇ, ਫਿਰ ਉਹ ਇਸ ਕਿਹੜੀ ਕਿਹੜੀ ਮੁਸ਼ਕਲਾਂ 'ਚ ਲੰਘਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਕਵਲਜੀਤ ਸਿੰਘ ਬਤੌਰ ਕੰਡਕਟਰ ਬਟਾਲਾ ਡਿਪੂ। ਹਾਲਾਤ ਬਹੁਤ ਬੱਤਰ ਹੋਏ ਆ ਜੀ। ਇੱਦਾਂ ਵੀ ਬੱਸਾਂ ਜਿਹੜੀਆਂ ਹੈ ਨੇ, ਜਿਹੜੀਆਂ ਆਪਣੀਆਂ ਚੱਲਦੀਆਂ ਨੇ, ਬਹੁਤ ਕਮਜ਼ੋਰ, ਮਤਲਬ ਮਾੜੀਆਂ ਮੰਨੀਆਂ ਜਾਂਦੀਆਂ ਨੇ। ਨਾ ਸਪੇਅਰ ਪਾਰਟ ਆ, ਨਾ ਇਹਨਾਂ ਦੀ ਰਿਪੇਅਰ ਹੁੰਦੀ ਚੱਜ ਨਾਲ। ਜੇ ਰਿਪੇਅਰ ਹੁੰਦੀ ਆ, ਉਹ ਟਾਈਮ ਮਿਸ ਹੋ ਜਾਂਦੇ ਨੇ। ਉਹ ਜਿਹੜੀ ਮਗਰੋਂ ਬੱਸ ਆਉਂਦੀ ਆ ਪਿੱਛੋਂ ਟਾਈਮ ਚੁੱਕਣ ਲਈ, ਉਹ ਮਤਲਬ ਇੰਨੀ ਕੁ ਭਰ ਜਾਂਦੀ ਆ ਵੀ ਓਵਰਲੋਡ ਹੋ ਜਾਂਦੀ ਆ, ਸਵਾਰੀਆਂ ਬਾਹਰ ਬਾਰੀਆਂ 'ਚ ਲਮਕ ਜਾਂਦੀਆਂ ਨੇ। ਇਹ ਮੁੜ ਕੇ ਸਵਾਰੀਆਂ ਮੁੜ ਕੇ ਸਾਡੀਆਂ ਕੰਪਲੇਂਟ ਕਰਦੀਆਂ ਨੇ ਆ ਕੇ ਬੱਸ ਸਟੈਂਡ ਆਪਣੇ SS ਸਾਹਿਬ ਨੂੰ।
ਉਹ ਵੀ ਤੁਹਾਡੀ ਹੀ ਜ਼ਿੰਮੇਵਾਰੀ ਤੈਅ ਹੋ ਜਾਂਦੀ ਕਿ ਸਵਾਰੀਆਂ ਵਾਧਾ ਤੇ ਐਕਸੀਡੈਂਟ ਹੋਊਗਾ ਤੇ ਉਹ ਵੀ ਜ਼ਿੰਮੇਵਾਰ ਤੁਸੀਂ ਹੋ।
ਹਾਂਜੀ, ਵੀ ਇਹਨਾਂ ਹਾਂਜੀ, ਵੀ ਇਹ ਸਵਾਰੀ ਨਹੀਂ ਚੜਾਉਂਦੇ, ਇਹ ਬ੍ਰੇਕ ਨਹੀਂ ਮਾਰਦੇ। ਜੇ ਸਾਡੇ ਕੋਲ ਸਵਾਰੀ ਪਹਿਲਾਂ ਪਿੱਛੋਂ ਜਿੱਥੋਂ ਗੱਡੀ ਚੱਲੀ ਆ ਸਟੇਸ਼ਨ ਤੋਂ ਮੇਨ ਤੋਂ, ਉੱਥੋਂ ਹੀ ਭਰ ਜਾਂਦੀ ਆ। ਅੱਵਲ ਤੇ ਉੱਥੇ ਵੀ ਨਹੀਂ ਗੱਡੀ ਬੈਕ ਲੱਗਣ ਦਿੰਦੀਆਂ ਸਵਾਰੀਆਂ। ਉਹਨਾਂ ਨੂੰ ਬਥੇਰਾ ਡੱਕ ਕੇ ਰੱਖੀਦਾ ਬਾਰੀਆਂ ਬੰਦ ਕਰਕੇ ਵੀ ਗੱਡੀ ਕਾਊਂਟਰ ਤੇ ਲੱਗ ਲੈਣ ਦਿਓ, ਜਦੋਂ ਲੱਗੇਗੀ ਦੋਵੇਂ ਬਾਰੀਆਂ ਖੋਲਾਂਗੇ, ਫਿਰ ਤੁਸੀਂ ਬਹਿ ਜਿਓ। ਚਲੋ ਬਾਰੀਆਂ ਖੋਲ੍ਹਦਿਆਂ ਸਾਰ ਹੀ ਫੜ ਲਓ ਫੜ ਲਓ ਹੋ ਜਾਂਦੀ ਆ। ਮੁੜ ਕੇ ਉੱਥੋਂ ਗੱਡੀ ਤੁਰਦੇ ਮੁੜ ਕੇ ਰਾਹ 'ਚ ਕੋਈ ਚੌਂਕ ਆ ਜਾਂਦਾ ਜਾਂ ਕੋਈ ਛੋਟਾ ਸਟੋਪੇਜ ਆ ਜਾਂਦਾ, ਸਵਾਰੀਆਂ ਮੁੜ ਕੇ ਉੱਥੋਂ ਵੀਡੀਓ ਬਣਾ ਕੇ ਪਾਉਂਦੀਆਂ, ਆਹ ਵੇਖੋ ਜੀ ਬੱਸ ਲੰਘ ਗਈ, ਬਾਰੀਆਂ ਬੰਦ ਆ। ਬਾਰੀਆਂ ਤਾਂ ਆਪੇ ਬੰਦ ਹੋਣੀਆਂ ਜਦੋਂ ਪਹਿਲਾਂ ਹੀ ਭਰੀ ਆ। ਤੇ ਉਹ ਮੁੜ ਕੇ ਆ ਕੇ ਮੁੜ ਕੇ ਫਿਰ ਸਾਡੇ ਤੇ ਐਕਸ਼ਨ ਹੁੰਦਾ ਵੀ ਤੁਸੀਂ ਫਲਾਣੇ ਅੱਡੇ ਤੇ ਬ੍ਰੇਕ ਨਹੀਂ ਮਾਰ ਕੇ ਆਏ।
ਇਹਦਾ ਮੁੱਖ ਕਾਰਨ ਤੇ ਇਹੋ ਹੀ ਸਮਝਿਆ ਜਾ ਸਕਦਾ ਕਿ ਬੱਸਾਂ ਦੀ ਕਮੀ ਹੈ।
ਹਾਂਜੀ, ਇਹੋ ਕਮੀ ਹੈ ਜੀ। ਜੇ ਬੱਸਾਂ ਹੋਣ, ਜਿੱਥੇ ਇੱਕ ਬੱਸ ਖਰਾਬ ਹੁੰਦੀ ਉੱਥੇ ਦੂਜੀ ਸਪੇਅਰ ਬੱਸ ਦਿੱਤੀ ਜਾਵੇ, ਜਾਂ ਬੱਸਾਂ ਵੱਧ ਹੋਣ, ਟਾਈਮ ਵੱਧ ਚੱਲਣ, ਤੇ ਜਿੱਥੇ ਸਵਾਰੀ ਜ਼ਿਆਦਾ ਵਾ ਆਪੇ ਉੱਥੇ ਸਵਾਰੀ ਮਤਲਬ ਵੀ ਆਪ ਵੰਡ ਵਤਰ ਕੇ ਚੜ੍ਹ ਜਾਣ। ਇਹਦੇ ਕਰਕੇ ਅਸੀਂ ਮਤਲਬ ਸਰਕਾਰ ਅੱਗੇ ਇਹੋ ਬੇਨਤੀ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਬੱਸਾਂ ਪਾਈਆਂ ਜਾਣ ਤੇ ਸਾਡੇ ਜਿਹੜੇ ਮੁਲਾਜ਼ਮ ਕੱਚੇ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ।
ਕੱਚਿਆਂ ਨੂੰ ਪੱਕਿਆਂ ਕੀਤਾ ਜਾਵੇ। ਤੁਸੀਂ ਸਮਝਦੇ ਹੋ ਕਿ ਬੱਸਾਂ ਦੀ ਕਮੀ ਹੈ ਤੇ ਮੁਲਾਜ਼ਮਾਂ ਦੀ ਵੀ ਕਮੀ ਹੈ ਕਿਤੇ ਨਾ ਕਿਤੇ? ਸਮਝਦੇ ਹੋ ਤੁਸੀਂ ਭਾਜੀ, ਕਿਤੇ ਨਾ ਕਿਤੇ ਮੁਲਾਜ਼ਮਾਂ ਦੀ ਵੀ ਕਮੀ ਹੈਗੀ ਹੈ ਬੱਸ ਡਰਾਈਵਰਸ ਦੀ, ਕੰਡਕਟਰਸ ਦੀ?
ਨਹੀਂ ਸਰ, ਹਾਂ ਬਿਲਕੁਲ ਜੀ, ਮਤਲਬ ਸਟਾਫ ਦੀ ਬਹੁਤ ਕਮੀ ਹੈ ਇਸ ਟਾਈਮ। ਡਰਾਈਵਰ ਦੇ ਕੋਲੋਂ ਮਤਲਬ ਕਿ 30-32 ਕੰਡਕਟਰ ਸਾਡੇ ਜਿਹੜੇ ਫ੍ਰੀ ਬਹਿੰਦੇ ਰੋਜ਼ ਹੀ, ਡਰਾਈਵਰਾਂ ਦੀ ਕਮੀ ਕਾਰਨ। ਬੱਸਾਂ ਵੀ ਸਾਡੀਆਂ ਖੜ੍ਹੀਆਂ ਨੇ ਇਸੇ ਕਰਕੇ, ਕੁਝ ਰੂਟ ਵੀ ਬੰਦ ਪਏ ਨੇ। ਹਾਂਜੀ।
ਉਹਦਾ ਬੜਾ ਫਰਕ ਪੈਂਦਾ ਕਿਉਂਕਿ ਰੂਟ ਬੰਦ ਆ ਤੇ ਲੋਕਾਂ ਨੂੰ ਦਿੱਕਤ।
ਜੀ ਜੀ, ਉਹ ਬਿਲਕੁਲ ਦਿੱਕਤ ਹੈ ਜੀ।
ਤੇ ਇਹ ਤੇ ਮੇਰੇ ਖਿਆਲ ਨਾਲ ਸਿੱਧੇ ਤੌਰ ਤੇ ਸਰਕਾਰ ਨੂੰ ਸਮਝਣਾ ਚਾਹੀਦਾ ਕਿਉਂਕਿ ਪਬਲਿਕ ਟਰਾਂਸਪੋਰਟ ਆ ਮੁੱਖ ਤੌਰ ਤੇ ਟਰਾਂਸਪੋਰਟ।
ਹਾਂਜੀ ਹਾਂਜੀ।
ਇਹਦੀ ਸਰਕਾਰ ਦੀ ਸਫ਼ਰ ਸਹੂਲਤ ਵਾਸਤੇ ਹੀ ਬੱਸਾਂ ਪਾਈਆਂ ਜਾਂਦੀਆਂ ਨੇ ਤੇ ਸਾਡਾ ਵੀ ਜੀਅ ਕਰਦਾ ਵੀ ਆਪਾਂ ਇਹਨਾਂ ਨੂੰ ਸਫ਼ਰ ਸਹੂਲਤ ਦਈਏ, ਪਰ ਸਾਡੇ ਹੱਥ ਮਤਲਬ ਉੱਥੇ ਖੜ੍ਹੇ ਹੋ ਜਾਂਦੇ ਨੇ ਜਦੋਂ ਸਾਡੇ ਕੋਲ ਬੱਸ ਉੱਦਾਂ ਦੀ ਹੁੰਦੀ ਹੈ ਜਾਂ ਬੱਸ ਭਰ ਜਾਂਦੀ ਹੈ ਜਾਂ ਸਵਾਰੀ ਜ਼ਿਆਦਾ ਹੋਣ ਕਰਕੇ ਫਿਰ ਮੁੜ ਕੇ ਸਾਡੀਆਂ ਕੰਪਲੇਂਟਾਂ ਹੁੰਦੀਆਂ ਨੇ।
ਅਕਸਰ ਕਈ ਵਾਰੀ ਵੇਖਿਆ ਕਿ ਬੱਸਾਂ ਰੋਡ ਦੇ ਉੱਤੇ ਹੀ ਖੜੀਆਂ ਹੁੰਦੀਆਂ, ਪੰਜਾਬ ਰੋਡਵੇਜ਼ ਦੀਆਂ, ਖਰਾਬ ਹੋ ਗਈਆਂ ਹੁੰਦੀਆਂ।
ਦੇਖੋ ਜੀ, ਇਹ ਤਾਂ ਡਿਪੂ ਵਿੱਚ ਕੰਮ ਨਹੀਂ ਹੁੰਦਾ ਗੱਡੀਆਂ ਦਾ। ਪ੍ਰੋਪਰ ਸਮਾਨ ਆਵੇ ਡਿਪੂ ਦੇ ਅੰਦਰ, ਮਿਸਤਰੀ ਸਾਡੇ ਅਵੇਲੇਬਲ ਆ ਡਿਪੂ ਦੇ ਅੰਦਰ, ਸਮਾਨ ਨਹੀਂ ਆਉਂਦਾ ਡਿਪੂ 'ਚ, ਗੱਡੀਆਂ ਤਾਂ ਖੜ੍ਹੀਆਂ ਹੁੰਦੀਆਂ।
ਇੱਕ ਪਿਛਲੇ ਦਿਨੀ ਵੀਡੀਓ ਵੀ ਵਾਇਰਲ ਹੁੰਦੀ ਪਈ ਸੀ, ਟਾਇਰ ਹੀ ਬਿਲਕੁਲ ਉਖੜੇ ਪਏ ਆ, ਟਾਇਰ ਹੀ ਪਾਟੇ।
ਦੇਖੋ ਜੀ, ਟਾਇਰ ਜੋ ਸਮਾਨ ਹੀ ਨਹੀਂ ਆਉਣਾ, ਵਾਰ ਵਾਰ ਇੱਕ ਗੱਲ ਕਿ ਸਮਾਨ ਹੀ ਨਹੀਂ ਜਦੋਂ ਆਉਣਾ ਡਿਪੂ 'ਚ ਸਮਾਨ ਆਵੇ, ਮਿਸਤਰੀ ਤਾਂ ਬਿਲਕੁਲ ਡਿਪੂ ਦੇ ਅੰਦਰ ਸਮਾਨ ਆਵੇ, ਗੱਡੀਆਂ ਦਾ ਕੰਮ ਹੋਵੇ, ਗੱਡੀਆਂ ਵੱਧ ਤੋਂ ਵੱਧ ਚੱਲਣ। ਇਹ ਸਰਕਾਰ ਲੋਲੀਪੋਪ ਦੇਈ ਜਾਂਦੀ ਹੈ। ਸਰਕਾਰ ਦਾ ਕੰਮ ਇਹੀ ਹੈ ਵੀ ਲੋਲੀਪੋਪ ਦੇ ਕੇ ਤੇ ਕੰਮ ਸਾਈਡ 'ਤੇ ਕਰਨਾ ਹੈ। ਇਹਨਾਂ ਦਾ 2.5 ਸਾਲ ਹੋ ਗਏ ਨੇ ਇਹਨਾਂ ਨੂੰ, 2.5 ਸਾਲਾਂ 'ਚ ਇਹਨਾਂ ਨੇ ਲੋਲੀਪੋਪ ਦਿੱਤਾ, ਹੋਰ ਕੁਛ ਨਹੀਂ ਦਿੱਤਾ।
ਇਹਦੇ ਮਤਲਬ ਕੰਟੀਨਿਊ ਵੀ ਕਰਤਾ ਵਾਅਦਾ ਕਿ ਆਪਾਂ ਬੀਬੀਆਂ ਦਾ ਸਫ਼ਰ ਵੀ ਫ੍ਰੀ, ਤੇ ਜੇ ਤੁਸੀਂ ਫ੍ਰੀ ਵੀ ਦੇਣਾ ਤੇ ਫਿਰ ਕਮ ਸੇ ਕਮ ਉਹ ਸਹੂਲਤਾਂ ਵੀ ਤੇ ਦਿਓ ਉਹਨਾਂ ਨਾਲ।
ਵੇਖੋ ਜੀ, ਫ੍ਰੀ ਸਫ਼ਰ ਦਿੱਤਾ, ਉਹ 'ਚ ਸਾਨੂੰ ਕੰਡਕਟਰਾਂ ਨੂੰ ਕੋਈ ਦਿੱਕਤ ਨਹੀਂ। ਅਸੀਂ ਵੱਲੋਂ ਟਿਕਟਾਂ ਤੇ ਕੱਟਣੀਆਂ ਕੱਟਣੀਆਂ, ਉਹ ਤੇ ਜਨਤਾ ਦਾ ਬੈਨੀਫਿਟ ਆ, ਉਹਦੇ ਵਿੱਚ ਸਰਕਾਰ ਸਾਨੂੰ ਸਮਾਨ ਤਾਂ ਦੇ ਪੂਰਾ ਪ੍ਰੋਪਰ, ਡਿਪੂ ਦੇ ਅੰਦਰ ਸਮਾਨ ਆਵੇ, ਬੰਦਾ ਕੰਮ ਕਰੇ, ਮਿਸਤਰੀ ਕੰਮ ਕਰਕੇ ਦੇਣ,
ਨਹੀਂ, ਉਹ ਤੇ ਚਲੋ ਲੋਕਾਂ ਲਈ ਫਾਇਦਾ ਹੀ ਆ,
ਕੰਮ ਜ਼ਿਆਦਾ ਵਾ, ਬਜਟ ਘੱਟ ਆ।
ਗੱਡੀਆਂ ਵਧੀਆ ਹੋਣ। ਕੰਮ ਜ਼ਿਆਦਾ ਵਾ, ਬਜਟ ਘੱਟ ਆ। ਹਰ ਰੋਡ 'ਤੇ ਗੱਡੀ ਚੱਲਣੀ ਚਾਹੀਦੀ ਹੈ ਜੀ। ਅਸੀਂ ਤਾਂ ਕਹਿੰਦੇ ਹਰ ਰੋਡ 'ਤੇ ਗੱਡੀਆਂ ਵੱਧ ਤੋਂ ਵੱਧ ਚੱਲਣ, ਵੱਧ ਤੋਂ ਵੱਧ ਡਰਾਈਵਰ ਭਰਤੀ ਕਰਨ ਸਰਕਾਰ। ਸਰਕਾਰ ਜਦੋਂ ਵੀ ਡਰਾਈਵਰ ਭਰਤੀ ਕਰਦੀ ਉਦੋਂ ਠੇਕੇ 'ਤੇ ਭਰਤੀ ਕਰਦੀ ਹੈ, ਕੋਈ ਪੱਕੇ ਤੌਰ 'ਤੇ ਕੋਈ ਪੱਕੇ ਭਰਤੀ ਨਹੀਂ ਕਰਦੀ।
ਤਨਖਾਹ ਵੀ ਬਹੁਤ ਘੱਟ ਹੋਊਗੀ
ਤਨਖਾਹ 12 ਤੇ 12,000 ਦੇ ਪਲੱਸ ਪਲੱਸ ਤਨਖਾਹ ਹੈ।
ਉਹਦੇ 'ਚ ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਕਿੱਥੋਂ ਹੁੰਦਾ ਜੀ? ਤੁਸੀਂ ਸਿਆਣੇ ਹੀ ਹੋ, ਗੁਜ਼ਾਰਾ ਕਿਸੇ ਦਾ ਵੀ ਨਹੀਂ ਹੁੰਦਾ, ਬਹੁਤ ਮਾੜਾ ਹਾਲ ਹੈ।
ਗੁਜ਼ਾਰਾ ਨਹੀਂ ਹੁੰਦਾ। ਭਾਜੀ, ਕੀ ਕਹਿਣਾ ਚਾਹ ਰਹੇ ਸੀ?
ਗੱਲ ਇੱਦਾਂ ਵਾ ਕਿ ਪਹਿਲਾਂ ਸਰਕਾਰ ਨੇ ਮਤਲਬ ਰੋਡਵੇਜ ਦੇ ਨਾਮ 'ਤੇ ਲੋਕ ਆਉਂਦੇ ਸੀ ਭਰਤੀ ਹੋਣ।
ਹਾਂਜੀ,
ਹੁਣ ਖਾਸ ਕਰਕੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਭਰਤੀ ਹੈ ਪ੍ਰਾਈਵੇਟ ਕਰਦੇ ਆ, ਆਊਟਸੋਰਸ 'ਤੇ ਕਰਦੇ ਆ। ਤੇ ਆਊਟਸੋਰਸ 'ਤੇ ਇਹ ਮੰਨਦੇ ਆ ਕਿ ਆਊਟਸੋਰਸ ਜਿਹੜੀ ਆ ਮਤਲਬ ਇਹ ਸਾਡੇ ਨਹੀਂ ਖੋਤੇ ਜਾਂਦੀ, ਫਿਰ ਆਊਟਸੋਰਸ ਕਰਦੇ ਕਿਉਂ ਆ? ਇਹ ਬੇਵਕੂਫ ਲੋਕਾਂ ਨੂੰ ਕਿਉਂ ਬਣਾਉਂਦੇ ਆ? ਪਹਿਲਾਂ ਹੀ ਫਿਰ ਸਹੀ ਭਰਤੀ ਕੱਢਣ, ਸਹੀ ਕੰਮ ਕਰਨ।
ਮਗਰ 3 ਸਾਲ ਪਹਿਲੇ ਜਦੋਂ ਸੱਤਾ 'ਚ ਆਏ ਸੀ ਉਦੋਂ ਤੇ ਤੁਹਾਡੇ ਵੀ ਇਹੋ ਹੀ ਮੁੱਦੇ ਸੀ, ਤੁਸੀਂ ਤੇ ਪ੍ਰਚਾਰ ਵੀ ਕੀਤਾ ਇਹਨਾਂ ਦੇ ਹੱਕ ਦੇ ਵਿੱਚ।
ਵੇਖੋ ਜੀ, ਸਰਕਾਰ ਹੈ, ਸਾਰੇ ਸਾਡੇ ਮੁਲਾਜ਼ਮ ਜਿਹੜੇ ਬੱਸਾਂ 'ਚ ਪ੍ਰਚਾਰ ਕਰ ਕਰਕੇ ਬਣਾਈ ਸੀ। ਤੇ ਕਾਰਨ ਇਹ ਆ ਕਿ ਦੂਜੀਆਂ ਸਰਕਾਰਾਂ ਕੁਛ ਨਹੀਂ ਕਰਦੀਆਂ, ਕਿ ਸਾਡਾ ਇਰਾਦਾ ਸੀ ਕਿ ਇਹ ਕੋਈ ਨਵਾਂ ਲੈ ਕੇ ਆਊਗੀ, ਵਧੀਆ ਲੈ ਕੇ ਆਊਗੀ, ਕਿਉਂਕਿ ਇਹਨਾਂ ਨੇ ਮੰਨਿਆ ਵੀ ਪਹਿਲਾਂ ਇਹਨਾਂ ਦੇ ਨਾਲ ਸਾਡੀਆਂ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਸਾਹਿਬ ਨਾਲ, ਉਹਨਾਂ ਕਿਹਾ ਕਿ ਪਹਿਲੀ ਤੁਹਾਡੀ ਜਿਹੜੀ ਸਾਡੇ ਜਦੋਂ ਸਹੁੰ ਚੁੱਕਾਂਗੇ, ਪਹਿਲਾਂ ਤੁਹਾਡਾ ਅਸੀਂ ਸੋਚ ਕੇ ਤੁਹਾਨੂੰ ਚੁੱਕਿਆ ਕਰਾਂਗੇ ਤੇ ਤੁਹਾਡੇ ਜਿਹੜਾ ਬਿਲਕੁਲ ਰਾਈਟ ਆ। ਅਸੀਂ ਇਹਨਾਂ ਨੂੰ ਦਿਖਾਏ ਸੀ ਆਪਣੇ ਕਾਗਜ਼ ਕਿ ਇੱਦਾਂ ਹੀ ਭਰਤੀ ਹੋਏ ਆ, ਰੋਡਵੇਜ ਦੀ ਐਡ 'ਤੇ ਭਰਤੀ ਹੋਏ ਆ। ਤੇ ਔਰ ਉਹਨਾਂ ਨੇ ਡਰਾਈਵਰ ਮੰਗੇ ਸੀ ਜਾਂ ਕੰਡਕਟਰ ਮੰਗੇ ਸੀ ਕਿ ਇੰਨੇ ਸਾਲ ਪੁਰਾਣੇ ਜਿਹੜੇ ਲਾਇਸੈਂਸ ਤੇ ਉਹਨਾਂ ਦੀਆਂ ਪ੍ਰੋਪਰਲੀ ਟੈਸਟ ਹੋਏ ਆ, ਸਭ ਕੁਝ ਹੋਇਆ ਵਾ, ਤੇ ਉਹ ਅੱਜ ਤੱਕ ਉਹ ਰੁਲਦੇ ਫਿਰਦੇ ਆ। ਤੇ ਲੋਕ ਸਮਝਦਾਰ ਹੋ ਗਏ ਆ, ਗੱਲ ਹੀ ਨਹੀਂ ਗਾ।
3 ਸਾਲ ਪਹਿਲੇ ਜੋ ਹਾਲਾਤ ਸੀ ਬੱਸਾਂ ਦੇ, ਕੁਝ ਸੁਧਾਰ ਹੋਇਆ?
ਵੇਖੋ ਜੀ, ਸੁਧਾਰ ਤੇ ਇਸ ਹਿਸਾਬ ਨਾਲ ਤੇ ਕੋਈ ਨਹੀਂ ਹੈ, ਕਿਉਂਕਿ ਜੇ ਅਫਸਰਾਂ ਨੂੰ ਪੁੱਛੀਦਾ, ਉਹ ਕਹਿੰਦੇ ਆ ਕਿ ਸਾਡੇ ਕੋਲ ਪੈਸਾ ਨਹੀਂ ਆਉਂਦਾ, ਸਰਕਾਰ ਸਾਡੇ ਕੋਲ ਪੈਸਾ ਸਾਡਾ ਇੰਨਾ ਪਿਆ ਫਸਿਆ ਵਾ, ਉਹ ਦੇਣ, ਅਸੀਂ ਸਪੇਅਰ ਪੂਰਾ ਕਰ ਲਗਾਉਂਦੇ ਆ, ਕਿਉਂਕਿ ਸਾਡਾ ਤਾਂ ਕੰਮ ਤੇ ਇਹੋ ਹੀ ਅਫਸਰਾਂ ਨਾਲ ਆਪਾਂ ਗੱਲ ਕਰਨੀ ਹੁੰਦੀ ਆ।
ਬਿਲਕੁਲ, ਦਫ਼ਤਰ ਦੇ ਨਾਲ ਹੀ ਜੁੜੇ ਹੋ ਤੁਸੀਂ?
ਹਾਂਜੀ, ਦਫ਼ਤਰ ਨਾਲ।
ਜੇ ਟਾਇਰ ਖਰਾਬ ਆ ਤੇ ਦਫ਼ਤਰ ਨੂੰ ਜਾ ਕੇ ਕਹਿਣਾ ਤਾਂ ਟਾਇਰ ਪਵਾ ਕੇ ਦਿਓ।
ਬਾਕੀ ਇਹ ਹੈਗਾ ਕਿ ਮੈਂ ਸੂਬਾ ਸਲਾਹਕਾਰ ਵੀ ਹੈਗਾ ਵਾਂ, ਤੇ ਉਹਦੇ ਵਿੱਚ ਕੱਲ੍ਹ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਚੰਡੀਗੜ੍ਹ, ਉਹਦੇ ਵਿੱਚ ਕੋਈ ਐਲਾਨ ਕਰਾਂਗੇ ਆਪਾਂ ਕਿ ਹੜਤਾਲ ਦਾ ਮੌਕੇ ਦਾ, ਕਿ ਇੱਕ ਵਾਰੀ ਫੇਰ ਇਹਨਾਂ ਨੂੰ ਰੋਸ ਵਜੋਂ ਦੱਸਣਾ ਆਪਣਾ ਕਿ ਸਾਨੂੰ ਪੱਕਿਆਂ ਦੀ ਜਾਂ ਜਿਹੜੀ ਕਿਉਂ ਨਹੀਂ ਅਸੀਂ ਕਰ ਰਹੇ, ਤੇ ਜਾਂ ਅੱਗੇ ਸਪੇਅਰ ਪਾਰਟ ਜਾਂ ਕੋਈ
ਬਿਲਕੁਲ ਜੀ। ਜਿਹੜੀਆਂ ਬੱਸਾਂ ਦੀ ਦਿੱਕਤ ਆ, ਜਿਹੜੀ ਲੋਕਾਂ ਨੂੰ ਵੀ ਦਿੱਕਤ ਆਉਂਦੀ ਹੈ, ਦਿੱਕਤ ਤੇ ਲੋਕਾਂ ਨੂੰ ਆ ਰਹੀ ਹੈ, ਪੰਜਾਬ ਦੇ ਲੋਕਾਂ ਨੂੰ।
ਲੋਕਾਂ ਨੂੰ ਦਿੱਕਤ ਆ ਰਹੀ ਆ। ਹਾਂਜੀ ਹਾਂਜੀ, ਦਿੱਕਤ ਇਹੋ ਹੀ ਹੈ, ਤੁਹਾਨੂੰ ਪਤਾ ਕਿ ਜਿੰਨੀਆਂ ਜਿੰਨੀਆਂ ਸਵਾਰੀਆਂ, ਇੱਕ ਇੱਕ ਵੀ ਸਵਾਰੀ ਉੱਤੋਂ ਡਿੱਗ ਪਏ, ਉਹ ਡਰਾਈਵਰ ਤੇ ਕੰਡਕਟਰ ਤੇ ਮੜੀ ਜਾਂਦੀ ਹੈ।
ਬਿਲਕੁਲ, ਤੁਸੀਂ ਦੇਖਿਆ ਇਹ ਪੰਜਾਬ ਰੋਡਵੇਜ਼ ਦਾ, ਪੰਜਾਬ ਪਨਬਸ, ਪੰਜਾਬ ਰੋਡਵੇਜ਼ ਚਾਹੇ ਪੀਆਰਟੀਸੀ ਦੀ ਗੱਲ ਕਰਦੀ ਹੈ, ਤੇ ਬੱਸਾਂ ਦੇ ਇਹ ਉਹ ਲੋਕ ਨੇ ਜਿਹੜੇ ਬੱਸਾਂ ਨੂੰ ਚਲਾਉਂਦੇ ਨੇ, ਬੱਸਾਂ ਦੇ ਕੰਡਕਟਰ ਨੇ, ਬੱਸਾਂ ਦੇ ਡਰਾਈਵਰ ਨੇ ਜਾਂ ਡਿਪੂ ਦੇ ਵਿੱਚ ਤੈਨਾਤ ਨੇ, ਔਰ ਉਹਨਾਂ ਦੀ ਹੀ ਜ਼ੁਬਾਨੀ ਕਿ ਅੱਜ ਪੰਜਾਬ ਦੀ ਜਿਹੜੀ ਮੁੱਖ ਤੌਰ ਤੇ ਪੰਜਾਬ ਦੀ ਪਬਲਿਕ ਟਰਾਂਸਪੋਰਟ ਦੀ ਗੱਲ ਕਰੀਏ ਤੇ ਪੰਜਾਬ ਦੀਆਂ ਬੱਸਾਂ ਜਿਹੜੀਆਂ ਨੇ ਸਰਕਾਰੀ, ਉਹਨਾਂ ਦੇ ਕੀ ਹਾਲਾਤ ਨੇ। ਔਰ ਮੁੱਦਾ ਬੜਾ ਅਹਿਮ ਹੈ ਕਿਉਂਕਿ ਹਰ ਇੱਕ ਨਾਲ ਜੁੜਿਆ, ਕਿਉਂਕਿ ਸਫ਼ਰ ਹਰ ਇੱਕ ਨੇ ਕਰਨਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ, ਔਰ ਖਾਸ ਕਰਕੇ ਮੁੱਦਾ ਇਸ ਕਰਕੇ ਅਹਿਮ ਹੈ ਕਿਉਂਕਿ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਉਹ ਫ੍ਰੀ ਸਫ਼ਰ ਦੇ ਰਹੀ ਹੈ ਲੇਡੀਜ਼ ਨੂੰ, ਜਾਂ ਉਹ ਫ੍ਰੀ ਸਫ਼ਰ ਜਾਂ ਲੋਕਾਂ ਨੂੰ ਇੱਕ ਪੁੱਜਦਾ ਕਰਦੀ ਹੈ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਆਪਣੀ ਇਸ ਟਰਾਂਸਪੋਰਟ ਰਾਹੀਂ, ਲੇਕਿਨ ਉਹਨੂੰ ਉਸ ਟਰਾਂਸਪੋਰਟ ਦੇ ਵੱਲ ਸਰਕਾਰ ਨੂੰ ਵੀ ਲੋੜ ਹੈ ਧਿਆਨ ਦੇਣ ਦੀ, ਇਹਨਾਂ EMPLOYEES ਵੱਲ ਵੀ ਧਿਆਨ ਦੇਣ ਦੀ ਜਿਹੜੇ ਉਹਨਾਂ ਦੇ ਹੀ ਖੁਦ ਦੇ EMPLOYEES ਨੇ, ਪੰਜਾਬ ਦੇ ਲੋਕਾਂ ਨੂੰ ਸਫ਼ਰ ਕਰਵਾ ਰਹੇ ਨੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ। ਬੜਾ ਅਹਿਮ ਹੈ ਮੁੱਦਾ, ਔਰ ਅੱਜ Ritam news ਤੇ ਆਪਾਂ ਇਸ ਮੁੱਦੇ ਤੇ ਹੀ ਗੱਲ ਕੀਤੀ ਔਰ ਤੁਸੀਂ ਜਾਣਿਆ ਲੋਕਾਂ ਦੇ ਇਹਨਾਂ ਦੇ ਜ਼ੁਬਾਨੀ ਹੀ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, Ritam news ਲਈ ਗੁਰਦਾਸਪੁਰ ਤੋਂ।